ਸਤਿਕਾਰਯੋਗ ਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਸ਼ਰਨ ਵਿੱਚ ਆਪਾਂ ਜੁੜ ਬੈਠ ਕੇ ਅੰਮ੍ਰਿਤਮਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਸਿਮਰਨ ਅਭਿਆਸ ਕਰ ਰਹੇ ਸੀ। ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਸਾਨੂੰ ਨਿਰੰਕਾਰ ਪਰਮਾਤਮਾ ਦੇ ਵਿੱਚ ਅਭੇਦ ਹੋਣ ਦਾ ਬਹੁਤ ਹੀ ਸੁਖੈਨ ਮਾਰਗ ਬਖਸ਼ਿਸ਼ ਕਰਦੇ ਨੇ, ਸਮਝਾਉਂਦੇ ਨੇ ਕਿ ਕਿਸ ਤਰ੍ਹਾਂ ਅਸੀਂ ਸਿਮਰਨ ਕਰਨਾ ਹੈ ਔਰ ਅਸੀਂ ਆਪਣੇ ਮੂਲ ਜੋ ਸੱਚ ਹੈ, ਨਿਰੰਕਾਰ ਹੈ, ਉਸ ਵਿੱਚ ਆਪਾਂ ਕਿਸ ਤਰ੍ਹਾਂ ਅਭੇਦ ਹੋ ਸਕਦੇ ਹਾਂ। ਉਸ ਵਾਸਤੇ ਗੁਰਬਾਣੀ ਵਿੱਚ ਸਾਨੂੰ ਧਿਆਨ ਦਾ ਮਾਰਗ ਦੱਸਦੇ ਨੇ ਕਿ ਸਾਰਾ ਖੇਲ ਜਿਹੜਾ ਹੈ, ਇਹ ਧਿਆਨ ਦਾ ਹੀ ਹੈ। ਪਰਮਾਤਮਾ ਸਾਡੇ ਨੇੜੇ ਹੈ, ਸਾਡੇ ਕੋਲ ਹੈ, ਸਾਡੇ ਅੰਦਰ ਤੇ ਬਾਹਰ ਵਸ ਰਿਹਾ ਹੈ। ਜਿਸ ਤਰ੍ਹਾਂ ਸੁਖਮਨੀ ਸਾਹਿਬ ਵਿੱਚ ਸਰਵਣ ਕਰ ਰਹੇ ਸੀ ਆਪਾਂ, ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਹਿਆ ਭਗਵੰਤ। ਪਰਮਾਤਮਾ ਅੰਦਰ ਵੀ ਹੈ ਔਰ ਬਾਹਰ ਵੀ ਹੈ। ਹੁਣ ਇੱਥੇ ਬਾਹਰ ਜੋ ਪਰਮਾਤਮਾ ਹੈ, ਆ ਜਿੱਥੋਂ ਸਾਨੂੰ ਸਵਾਸ ਆ ਰਿਹਾ, ਇਹ ਜਿੱਥੋਂ ਸਵਾਸ ਆ ਰਿਹਾ ਹੈ, ਇੱਥੇ ਨਿਰੰਕਾਰ ਪਰਮਾਤਮਾ ਦੀ ਆਪਣੀ ਜੋਤ ਹੈ। ਐਸ ਖਾਲੀ ਖਲਾ ਦੇ ਵਿੱਚ, ਐਸ ਸਪੇਸ ਦੇ ਵਿੱਚ ਇੱਕ ਜੋਤ ਹੈ।
ਜਿਸ ਤਰ੍ਹਾਂ ਇੱਥੇ ਏਅਰ ਚੱਲ ਰਹੀ ਹੈ, ਹਵਾ ਹੈ, ਜਿਸ ਤਰ੍ਹਾਂ ਇੱਥੇ ਪਾਣੀ ਵੀ ਹੈ, ਆਪਾਂ ਨੂੰ ਦਿਖਾਈ ਨਹੀਂ ਦਿੰਦਾ। ਇੱਥੇ ਪੌਣ ਵੀ ਹੈ, ਆਪਾਂ ਨੂੰ ਦਿਖਾਈ ਨਹੀਂ ਦਿੰਦੀ। ਇਸੇ ਤਰ੍ਹਾਂ ਹੀ ਇੱਥੇ ਜੋਤ ਹੈ, ਪਰ ਸਾਨੂੰ ਇਸ ਤਰ੍ਹਾਂ ਦਿਖਾਈ ਨਹੀਂ ਦਿੰਦੀ। ਜੋਤ ਹੈ, ਜਿਮੀ ਜਮਾਨ ਕੇ ਸਮਸਤ ਏਕ ਜੋਤ ਹੈ। ਜਿਸ ਤਰ੍ਹਾਂ ਸੁਖਮਨੀ ਸਾਹਿਬ ਵਿੱਚ ਤੁਸੀਂ ਪੜ੍ਹ ਰਹੇ ਸੀ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਜਲ ਥਲ, ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ ਔਰ ਮਹੀਅਲ ਦੇ ਵਿੱਚ ਵੀ ਹੈ। ਜਲ ਥਲ ਮਹੀਅਲ ਸੋਏ। ਹੁਣ ਇੱਥੇ ਇਸ ਨੂੰ ਮਹੀਅਲ ਕਹਿੰਦੇ ਨੇ। ਧਰਤੀ ਤੋਂ ਲੈ ਕੇ ਆ ਸਕਾਈਲੈਂਡ ਤੱਕ ਜਿਹੜੀ ਸਪੇਸ ਹੈ, ਗੁਰਬਾਣੀ ਵਿੱਚ ਇਸ ਨੂੰ ਮਹੀਅਲ ਆਖਦੇ ਨੇ। ਇਹਦੇ ਵਿੱਚ ਪਰਮਾਤਮਾ ਦੀ ਆਪਣੀ ਜੋਤ ਹੈ। ਹੁਣ ਅੱਖਾਂ ਬੰਦ ਕਰਦੇ ਹਾਂ, ਅੰਦਰ ਹਨੇਰਾ ਹੈ। ਹੁਣ ਅੰਦਰ ਵੀ ਪਰਮਾਤਮਾ ਦੀ ਜੋਤ ਹੈ ਸਾਡੇ ਅੰਦਰ ਬਾਹਰ, ਪਰ ਹੁਣ ਆਪਣਾ ਧਿਆਨ ਬਿਖਰਿਆ ਹੋਇਆ ਹੈ, ਜਿਸ ਕਰਕੇ ਨਾ ਤੇ ਸਾਨੂੰ ਬਾਹਰੋਂ ਦਿਸਦਾ ਹੈ ਤੇ ਨਾ ਹੀ ਸਾਨੂੰ ਅੰਦਰੋਂ ਨਜ਼ਰ ਆਉਂਦਾ ਹੈ। ਇੱਥੇ ਹੁਣ ਮਹਾਰਾਜ ਕਹਿੰਦੇ ਨੇ, ਮਨ ਅਗਿਆਨਤਾ ਦੇ ਹਨੇਰੇ ਦੇ ਵਿੱਚ ਹੈ। ਅੰਦਰੋਂ ਅੰਨ੍ਹਾ, ਬਾਹਰੋਂ ਅੰਨ੍ਹਾ, ਕੂੜੀ ਕੂੜੀ ਗਾਵੇ। ਹੁਣ ਮਨ ਨੂੰ ਨਾ ਤੇ ਬਾਹਰੋਂ ਹੀ ਦਿਸਦਾ ਹੈ, ਨਾ ਅੰਦਰੋਂ ਦਿਸਦਾ ਹੈ, ਲੇਕਿਨ ਪਰਮਾਤਮਾ ਹਰ ਥਾਈਂ ਮੌਜੂਦ ਹੈ। ਇੱਥੇ ਹੁਣ ਆਪਾਂ ਨੂੰ ਮਹਾਰਾਜ ਧਿਆਨ ਦਾ ਖੇਲ ਸਮਝਾਉਂਦੇ ਨੇ ਵੀ ਜੇ ਤੁਸੀਂ ਪਾਰਬ੍ਰਹਮ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤੇ ਤੁਸੀਂ ਆਪਣੇ ਧਿਆਨ ਨੂੰ ਇਕਾਗਰ ਕਰੋ। ਜੇ ਤੁਸੀਂ ਇੱਥੇ ਧਿਆਨ ਇਕਾਗਰ ਕਰੋਗੇ ਤੇ ਐਸ ਬ੍ਰਹਮ ਦੇ ਵਿੱਚੋਂ ਤੁਹਾਨੂੰ ਜੋਤ ਨਜ਼ਰ ਆਵੇਗੀ। ਤੇ ਕਿਵੇਂ ਧਿਆਨ ਇਕਾਗਰ ਕਰਨਾ ਹੈ? ਹੁਣ ਆਪਾਂ ਦੇਖਦੇ ਹਾਂ, ਆਪਣੀ ਨਿਗਾਹ ਇੱਕ ਪਾਸੇ ਵੱਧ ਹੈ, ਇੱਕ ਪਾਸੇ ਘੱਟ ਹੈ।
ਸਾਡਾ ਧਿਆਨ ਬਿਖਰਿਆ ਹੋਇਆ ਹੈ। ਅਸੀਂ ਕੀ ਕਰਨਾ ਹੈ? ਆਪਣੀ ਜੋਤ ਨੂੰ ਏਕ ਦ੍ਰਿਸ਼ਟ ਕਰਨਾ ਹੈ। ਮਹਾਰਾਜ ਕਹਿੰਦੇ ਨੇ, ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ, ਘਟ ਘਟ ਜੋਤ ਸਮੋਏ ਜੀਓ। ਏਕ ਦ੍ਰਿਸ਼ਟ ਹੋਣਾ ਹੈ ਆਪਾਂ। ਹੁਣ ਆਪਣੀ ਜਿਹੜੀ ਦ੍ਰਿਸ਼ਟੀ ਹੈ, ਉਸ ਨੂੰ ਇੱਕ ਪੁਆਇੰਟ ਤੇ ਲੈ ਕੇ ਆਉਣਾ ਹੈ, ਏਕ ਦ੍ਰਿਸ਼ਟ। ਹੁਣ ਏਕ ਦ੍ਰਿਸ਼ਟ ਕਿਵੇਂ ਹੋਵਾਂਗੇ? ਕਿਉਂਕਿ ਇਹ ਅਸੀਂ ਗੁਰੂ ਕੋਲ ਬੈਠ ਕੇ ਸਿੱਖਦੇ ਨਹੀਂ ਵੀ ਦ੍ਰਿਸ਼ਟੀ ਦਾ ਇਸਤੇਮਾਲ ਕਿਵੇਂ ਕਰਨਾ ਹੈ। ਤੇ ਮਹਾਰਾਜ ਕਹਿੰਦੇ ਨੇ, ਤੁਸੀਂ ਏਕ ਦ੍ਰਿਸ਼ਟ ਹੋਵੋ। ਹੁਣ ਇਹ ਜਿਹੜੀ ਆਪਣੀ ਦ੍ਰਿਸ਼ਟੀ ਹੈ, ਦੋਹਾਂ ਨੇਤਰਾਂ ਵਿੱਚ ਹੈ, ਸੱਜੇ ਪਾਸੇ ਵੱਧ ਹੈ, ਖੱਬੇ ਪਾਸੇ ਘੱਟ ਹੈ। ਹੁਣ ਅਸੀਂ ਇਹਨਾਂ ਦੋਹਾਂ ਨੇਤਰਾਂ ਨੂੰ ਏਕ ਦ੍ਰਿਸ਼ਟ ਕਰਨਾ ਹੈ। ਜਦੋਂ ਅਸੀਂ ਦੋਹਾਂ ਨੇਤਰਾਂ ਨੂੰ ਏਕ ਦ੍ਰਿਸ਼ਟ ਕਰਾਂਗੇ ਤੇ ਜੋਤ ਪ੍ਰਗਟ ਹੋ ਜਾਏਗੀ ਸਾਹਮਣੇ ਸਾਡੇ। ਤੇ ਮਹਾਰਾਜ ਨੇ ਬਾਣੀ ਵਿੱਚ ਦੱਸਿਆ ਹੈ, ਲਿਖਿਆ ਹੋਇਆ ਉਹਨਾਂ ਨੇ। ਉਹ ਆਂਹਦੇ ਨੇ, ਚੰਦ ਸੂਰਜ ਦੋਇ ਜੋਤ ਸਰੂਪ, ਜੋਤੀ ਅੰਤਰ ਬ੍ਰਹਮ ਅਨੂਪ। ਕਰ ਰੇ ਗਿਆਨੀ ਬ੍ਰਹਮ ਵਿਚਾਰ, ਜੋਤੀ ਅੰਦਰ ਧਰਿਆ ਪਸਾਰ। ਹੁਣ ਅਸੀਂ ਜਦੋਂ ਇੱਕ ਦ੍ਰਿਸ਼ਟ ਹੁੰਦੇ ਹਾਂ, ਇੱਕ ਦ੍ਰਿਸ਼ਟ ਕਰਕੇ ਜਦੋਂ ਦੇਖਾਂਗੇ ਤੇ ਜੋਤ ਨਜ਼ਰ ਆਵੇਗੀ ਸਾਹਮਣੇ। ਉਸ ਵਕਤ ਆਕਾਰ ਪਾਸੇ ਹੋ ਜਾਏਗਾ, ਇਹਦੇ ਵਿੱਚੋਂ ਜੋਤ ਨਜ਼ਰ ਆਵੇਗੀ। ਕਿਉਂਕਿ ਇਹ ਬਾਣੀ ਦੇ ਵਿੱਚ ਆਪਾਂ ਪੜ੍ਹਿਆ ਹੈ, ਸਾਰਿਆਂ ਨੇ ਸੁਣਿਆ ਹੈ ਕਿ ਜੋ ਬ੍ਰਹਮ ਹੈ, ਪਰਮਾਤਮਾ ਹੈ, ਜਿਸ ਤਰ੍ਹਾਂ ਪੌਣ ਪਾਣੀ ਬਸੰਤਰ ਇੱਥੇ ਮਿਲੇ ਹੋਏ ਨੇ, ਇਸੇ ਤਰ੍ਹਾਂ ਪਰਮਾਤਮਾ ਇਹ ਬ੍ਰਹਮ ਤੇ ਮਾਇਆ ਰਮੇ ਹੋਏ ਨੇ ਆਪਸ ਵਿੱਚ। ਤੇ ਅਸੀਂ ਕੀ ਕਰਨਾ ਹੈ? ਮਾਇਆ ਬ੍ਰਹਮ ਰਮੇ ਸਮਸੰਗ, ਜਿਉ ਸਗਲ ਦੂਧ ਮੈਂ ਘੀਆ। ਜਿਸ ਤਰ੍ਹਾਂ ਦੁੱਧ ਦੇ ਵਿੱਚ ਘਿਓ ਹੁੰਦਾ ਹੈ, ਪਰ ਜੇ ਤੁਸੀਂ ਉਸ ਤਰ੍ਹਾਂ ਦੇਖੋਗੇ ਤਾਂ ਦਿਸੇਗਾ ਨਹੀਂ। ਦੁੱਧ ਦੇ ਵਿੱਚੋਂ ਘਿਓ ਨੂੰ ਕੱਢਣ ਦਾ ਤਰੀਕਾ ਹੈ। ਉਸ ਨੂੰ ਜਾਗ ਲਾ ਦਿੰਦੇ ਨੇ, ਰਿੜਕਦੇ ਨੇ, ਘਿਓ ਵੱਖ ਹੋ ਜਾਂਦਾ ਹੈ। ਹੁਣ ਅਸੀਂ ਆਪਣੇ ਧਿਆਨ ਨੂੰ ਟਿਕਾਉਣਾ ਹੈ। ਮਾਇਆ ਵੱਖ ਹੋ ਜਾਏਗੀ, ਬ੍ਰਹਮ ਵਿੱਚ ਤੁਸੀਂ ਧਿਆਨ ਲਾਓ ਆਪਣਾ। ਜਿਹੜਾ ਮਾਇਆ ਨੂੰ ਵੱਖ ਕਰਕੇ ਬ੍ਰਹਮ ਦੇ ਵਿੱਚ ਆਪਣਾ ਧਿਆਨ ਜੋੜ ਲੈਂਦਾ ਹੈ, ਉਸ ਨੂੰ ਬ੍ਰਹਮ ਗਿਆਨੀ ਆਖਦੇ ਨੇ। ਅਸੀਂ ਵਿਗਿਆਨੀ ਤਾਂ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਹੋਰ ਪੜ੍ਹਾਈਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸੋਹਣੇ ਸੋਹਣੇ ਕੱਪੜੇ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅਸੀਂ ਆਪਣੀ ਅਕਲ ਦਾ ਇਸਤੇਮਾਲ ਬ੍ਰਹਮ ਨੂੰ ਵੇਖਣ ਵਾਸਤੇ ਨਹੀਂ ਕਰਦੇ। ਪਰਮਾਤਮਾ ਨੂੰ ਮਿਲਣ ਵਾਸਤੇ ਜਰਾ ਵੀ ਅਸੀਂ ਕੋਸ਼ਿਸ਼ ਨਹੀਂ ਕਰਦੇ। ਤੇ ਜੇ ਆਪਾਂ ਕਰਾਂਗੇ ਤੇ ਮਹਾਰਾਜ ਕਹਿੰਦੇ ਨੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੇ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਇਸ ਤਰ੍ਹਾਂ ਫਿਰ ਜਿਹੜਾ ਗੁਰਮੁਖ ਹੈ, ਜਿਹੜਾ ਬ੍ਰਹਮ ਦੀ ਵਿੱਦਿਆ ਪ੍ਰਾਪਤ ਕਰਦਾ, ਉਹ ਮਾਇਆ ਨੂੰ ਪਾਸੇ ਕਰਕੇ ਬ੍ਰਹਮ ਵਿੱਚ ਆਪਣਾ ਧਿਆਨ ਜੋੜ ਲੈਂਦਾ ਹੈ। ਹੁਣ ਅਸੀਂ ਇਸ ਤਰ੍ਹਾਂ ਬ੍ਰਹਮ ਦੇ ਵਿੱਚ ਜੇ ਧਿਆਨ ਜੋੜ ਲਿਆ ਤੇ ਬ੍ਰਹਮ ਦਿਸਣ ਲੱਗ ਜਾਏਗਾ ਸਾਨੂੰ, ਉਹ ਤੇ ਦੂਰ ਹੈ ਨਹੀਂ। ਤੇ ਜੇ ਅਸੀਂ ਬ੍ਰਹਮ ਵਿੱਚ ਧਿਆਨ ਨਹੀਂ ਲਾਇਆ, ਦ੍ਰਿਸ਼ਟੀ ਨੂੰ ਸਮ ਨਹੀਂ ਕੀਤਾ, ਤੇ ਧਿਆਨ ਇੱਥੇ ਚਲਾ ਜਾਏਗਾ, ਨਾਲ ਹੀ ਸਾਡਾ ਇੱਥੇ ਫੁਰਨੇ ਚੱਲਦੇ ਨੇ, ਇੱਥੇ ਤ੍ਰੈ ਗੁਣ ਨੇ, ਮਾਇਆ ਹੈ, ਤੇ ਅਸੀਂ ਮਾਇਆ ਨੂੰ ਦੇਖਣਾ ਸ਼ੁਰੂ ਕਰ ਦਾਂਗੇ। ਉਹ ਵੀ ਫਿਰ ਬਾਣੀ 'ਚ ਦੱਸੀ ਹੋਈ ਹੈ ਅਵਸਥਾ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਇੱਕੋ ਹੀ ਸਕੂਲ ਹੁੰਦਾ ਹੈ, ਉਸੇ ਸਕੂਲ ਦੇ ਵਿੱਚ ਪੜ੍ਹ ਕੇ ਕੋਈ ਇੰਜੀਨੀਅਰ ਬਣ ਜਾਂਦਾ ਹੈ, ਕੋਈ ਡਾਕਟਰ ਬਣ ਜਾਂਦਾ ਹੈ, ਕੋਈ ਤਰੱਕੀ ਕਰ ਜਾਂਦਾ ਹੈ। ਉਸੇ ਸਕੂਲ ਦੇ ਵਿੱਚ ਕਈ ਪੜ੍ਹ ਕੇ ਚੋਰੀਆਂ ਕਰਨ ਲੱਗ ਜਾਂਦੇ ਨੇ, ਕਈ ਫੇਲ ਹੋ ਜਾਂਦੇ ਨੇ। ਹੁਣ ਐਸ ਧਰਤੀ ਤੇ ਤੁਸੀਂ ਵੇਖੋ, ਹਵਾ ਇੱਕੋ ਜਿਹੀ ਹੈ, ਮੌਸਮ ਇੱਕੋ ਜਿਹਾ ਹੈ। ਕਈ ਨਸ਼ਾ ਕਰਕੇ ਹੋਮਲੈਸ ਹੋਏ ਫਿਰਦੇ ਨੇ, ਤੇ ਕਈ ਆਪਣੇ ਘਰ ਪਰਿਵਾਰ ਨੂੰ ਵਧਾ ਰਹੇ ਨੇ। ਇਹ ਧਿਆਨ ਦਾ ਹੀ ਖੇੜਾ ਹੈ, ਹੋਰ ਕੀ ਹੈ ਸਾਰਾ। ਇਸੇ ਤਰ੍ਹਾਂ ਹੀ ਮਨਮੁਖ ਤੇ ਗੁਰਮੁਖ ਦਾ ਖੇਲ ਹੈ, ਅਗਿਆਨੀ ਤੇ ਬ੍ਰਹਮ ਗਿਆਨੀ ਦਾ ਖੇਲ ਹੈ। ਹੁਣ ਆਪਾਂ ਸਾਰੇ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ ਤੇ ਜਿਹੜਾ ਗੁਰਬਾਣੀ ਨੂੰ ਧਿਆਨ ਦੇ ਨਾਲ ਸਮਝ ਲੈਂਦਾ ਹੈ, ਉਹ ਬ੍ਰਹਮ ਦੀ ਖੋਜ ਕਰ ਲੈਂਦਾ ਹੈ। ਤੇ ਜਿਹਦਾ ਧਿਆਨ ਇੱਧਰ ਉੱਧਰ ਹੋ ਜਾਂਦਾ ਹੈ, ਇਹ ਕੌਣ ਆਇਆ, ਇਹ ਕਿੱਧਰ ਗਿਆ, ਉਹ ਭਾਵੇਂ 100 ਗੇੜਾ ਮਾਰ ਜੇ, ਉਹਨੂੰ ਪਤਾ ਨਹੀਂ ਲੱਗਦਾ ਕੁਛ। ਜਿਹੜੇ ਬ੍ਰਹਮ ਗਿਆਨੀ, ਉਹ ਵੀ ਇਸੇ ਧਰਤੀ ਤੇ ਹੀ ਰਹਿੰਦੇ ਨੇ, ਦੂਜੇ ਵੀ ਇਸੇ ਧਰਤੀ ਤੇ ਰਹਿੰਦੇ ਨੇ। ਖੇਲ ਸਾਰਾ ਧਿਆਨ ਦਾ ਹੈ। ਤੇ ਦੋਵੇਂ ਅਵਸਥਾ ਦੱਸੀਆਂ, ਜੇ ਬ੍ਰਹਮ ਦੇ ਵਿੱਚ ਧਿਆਨ ਨਹੀਂ ਲਾਇਆ ਤੇ ਮਨਮੁਖ ਦੀ ਅਵਸਥਾ ਦੱਸੀ ਹੈ, ਕਹਿੰਦੇ ਸੰਗ ਸਹਾਈ ਸੋ ਆਵੇ ਨਾ ਚੀਤ। ਹੁਣ ਜਿਹਨੂੰ ਦਿਸਣ ਲੱਗ ਪਿਆ, ਉਹਨੂੰ ਬ੍ਰਹਮ ਗਿਆਨੀ ਕਹਿ ਦਿੱਤਾ, ਉਹ ਵੀ ਬਾਣੀ ਵਿੱਚ ਹੀ ਲਿਖਿਆ ਸੁਖਮਨੀ ਸਾਹਿਬ ਵਿੱਚ। ਤੇ ਜਿਹਨੇ ਧਿਆਨ ਇਕਾਗਰ ਨਹੀਂ ਕੀਤਾ, ਕਹਿੰਦੇ ਉਹਨੂੰ ਦਿਸਦਾ ਨਹੀਂ। ਸੰਗ ਸਹਾਈ, ਸੰਗ ਹੈ, ਨੇੜੇ ਹੈ, ਆਵੇ ਨਾ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਬਲੂਆ ਕੇ ਗ੍ਰਹਿ ਭੀਤਰ ਬਸੈ। ਉਹਦਾ ਘਰ, ਉਹਦਾ ਧਿਆਨ ਦੂਸਰੇ ਵੱਲ ਚਲਾ ਗਿਆ ਹੈ, ਬਲੂਆ ਦੇ ਘਰ ਵਿੱਚ। ਬਲੂਆ ਕੇ ਗ੍ਰਹਿ ਭੀਤਰ ਬਸੇ, ਆਨੰਦ ਕੇਲ ਮਾਇਆ ਰੰਗ ਰਸੇ। ਉਹਦਾ ਧਿਆਨ ਮਾਇਆ ਵਿੱਚ ਚੱਲਦਾ ਹੈ, ਫੁਰਨਿਆਂ ਵਿੱਚ ਚੱਲਦਾ ਹੈ, ਸੈਂਸਿਆਂ ਵਿੱਚ ਚੱਲਦਾ ਹੈ। ਉਹ ਮਾਇਆ ਦੇ ਵਿਚਾਰਾਂ ਨੂੰ ਪਰਪੱਕ ਕਰ ਲੈਂਦਾ ਹੈ। ਦ੍ਰਿੜ ਕਰ ਮਾਨੇ ਮਨੇ ਪ੍ਰਤੀਤ, ਕਾਲ ਨਾ ਆਵੇ ਮੂੜੇ ਚੀਤ। ਉਹ ਮਾਇਆ ਦੇ ਵਿਚਾਰਾਂ ਤੇ ਹੀ ਜਿਊਣਾ ਸ਼ੁਰੂ ਕਰ ਦਿੰਦਾ ਹੈ। ਮੈਂ ਆਹ ਕਰਨਾ ਹੈ, ਮੈਂ ਆਹ ਕਰਨਾ ਹੈ, ਆਪਣੇ ਵਿਚਾਰਾਂ ਨੂੰ, ਆਪਣੀਆਂ ਗੱਲਾਂ ਨੂੰ ਤਰਜੀਹ ਦਿੰਦਾ ਹੈ ਤੇ ਆਪਣੇ ਵਿਚਾਰਾਂ ਦੇ ਵਿੱਚ ਫਸ ਜਾਂਦਾ ਹੈ ਤੇ ਵੈਰ, ਵਿਰੋਧ, ਕਾਮ, ਕ੍ਰੋਧ, ਮੋਹ, ਝੂਠ, ਵਿਕਾਰ, ਮਹਾ ਲੋਭ, ਧਰੋਹ, ਇਹਾਉ ਜੁਗਤ ਬਿਹਾਨੇ ਕਈ ਜਨਮ। ਕਈ ਜਨਮ ਹੋ ਗਏ ਤੇ ਇਹ ਮਨ ਇਹਨਾਂ ਵਿਚਾਰਾਂ ਵਿੱਚ ਹੀ ਹੈ, ਬ੍ਰਹਮ ਵੱਲ ਧਿਆਨ ਨਹੀਂ ਦਿੰਦਾ।
ਜਦੋਂ ਦੀ ਪਰਮਾਤਮਾ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ, ਉਹ ਤਾਂ ਉਦੋਂ ਦਾ ਹੀ ਮੌਜੂਦ ਹੈ ਇੱਥੇ, ਉਹ ਤਾਂ ਕਿਤੇ ਗਿਆ ਹੀ ਨਹੀਂ ਹੈ। ਪਰ ਅਸੀਂ ਆਪਣਾ ਧਿਆਨ ਉਧਰੋਂ ਤੋੜ ਦਿੱਤਾ ਤੇ ਮਾਇਆ ਦੇ ਵਿਚਾਰਾਂ ਵੱਲ ਲਾ ਦਿੱਤਾ, ਫੁਰਨਿਆਂ ਵਿੱਚ ਲਾ ਦਿੱਤਾ। ਹੁਣ ਜਿੱਥੇ ਸਾਡਾ ਧਿਆਨ ਹੈ, ਅਸੀਂ ਉਧਰ ਨੂੰ ਤੁਰੇ ਜਾਂਦੇ ਹਾਂ, ਕਿਉਂਕਿ ਧਿਆਨ ਦੇ ਵਿੱਚ ਬੜੀ ਪਾਵਰ ਹੈ। ਜਿਸ ਤਰ੍ਹਾਂ ਹੁਣ ਤੁਹਾਡਾ ਧਿਆਨ ਆਇਆ, ਫੁਰਨਾ ਆਇਆ ਵੀ ਅਸੀਂ ਗੁਰਦੁਆਰੇ ਜਾਣਾ ਸੀ, ਤੇ ਜਦੋਂ ਗੁਰਦੁਆਰੇ ਸਾਹਿਬ ਦਾ ਫੁਰਨਾ ਆਇਆ, ਤੁਸੀਂ ਤਿਆਰ ਹੋਣ ਲੱਗ ਪਏ। ਆਪਣੇ ਆਪ ਹੀ ਤੁਹਾਡੀਆਂ ਕਰਮ ਇੰਦਰੀਆਂ ਨੇ ਕੰਮ ਕਰਨਾ ਸ਼ੁਰੂ ਕੀਤਾ, ਗੱਡੀ ਚਲਾਈ, ਪੈਦਲ ਆਏ ਤੁਸੀਂ, ਤੁਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ। ਹੁਣ ਇੱਥੇ ਬੈਠਿਆਂ ਬੈਠਿਆਂ ਤੁਹਾਨੂੰ ਚੇਤਾ ਆ ਜਾਣਾ ਹੈ ਵੀ ਘੰਟਾ ਹੋ ਗਿਆ ਗੁਰਦੁਆਰੇ, ਹੁਣ ਮੈਂ ਘਰ ਜਾਣਾ ਸੀ ਕੰਮ, ਹੁਣ ਇੱਥੋਂ ਉੱਠਣਾ, ਫੁਰਨਾ ਆਉਣਾ, ਲੱਤਾਂ ਨੇ ਚੱਲਣਾ, ਉਹਨਾਂ ਨੇ ਤੁਹਾਨੂੰ ਘਰ ਲੈ ਜਾਣਾ। ਧਿਆਨ ਹੀ ਲੈ ਕੇ ਜਾਂਦਾ ਹੈ ਸਾਡੇ ਸਰੀਰ ਨੂੰ ਜਿੱਥੇ ਮਰਜ਼ੀ। ਜੇ ਧਿਆਨ ਬ੍ਰਹਮ ਵਿੱਚ ਲੱਗ ਗਿਆ ਤੇ ਬ੍ਰਹਮ ਦਿਸਣ ਲੱਗ ਪਏਗਾ। ਜੇ ਧਿਆਨ ਵਿਚਾਰਾਂ ਵਿੱਚ ਚਲਾ ਗਿਆ, ਫੁਰਨਿਆਂ ਵਿੱਚ ਚਲਾ ਗਿਆ, ਅਸੀਂ ਉਧਰ ਨੂੰ ਚਲੇ ਜਾਵਾਂਗੇ। ਜਿੱਧਰ ਨੂੰ ਧਿਆਨ ਚਲੇ ਗਿਆ, ਮਨ ਨੇ ਉਧਰ ਹੀ ਜਾਣਾ ਹੈ ਸਾਰਾ। ਇਸੇ ਤਰ੍ਹਾਂ ਉਹ ਕਹਿੰਦੇ ਨੇ, ਤੁਹਾਡਾ ਧਿਆਨ ਕਿੱਥੇ ਹੈ? ਧਿਆਨ ਨੂੰ ਕੰਟਰੋਲ ਕਰੋ। ਅੰਤ ਨਿਬੇੜਾ ਤੇਰੇ ਜੀਅ ਪੈ ਲੀਜੈ। ਜੇ ਹੁਣ ਧਿਆਨ ਪਰਮਾਤਮਾ ਵਿੱਚ ਹੈ ਤੇ ਜਦੋਂ ਆਪਾਂ ਸਰੀਰ ਛੱਡਾਂਗੇ, ਪਰਮਾਤਮਾ ਵਿੱਚ ਲੀਨ ਹੋ ਜਾਵਾਂਗੇ। ਤੇ ਜੇ ਧਿਆਨ ਵਿਚਾਰਾਂ ਵਿੱਚ ਹੈ, ਤ੍ਰੈ ਗੁਣਾਂ ਦੇ ਵਿੱਚ ਹੈ, ਫੁਰਨਿਆਂ ਵਿੱਚ ਹੈ, ਤੇ ਜਦੋਂ ਸਰੀਰ ਛੱਡਿਆ ਵੀ ਸਰੀਰ ਨੂੰ ਛੱਡੇਗਾ ਮਨ, ਜਿੱਥੇ ਧਿਆਨ ਹੋਇਆ ਉਧਰ ਨੂੰ ਚਲਾ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਅੰਤ ਕਾਲ ਜੋ ਮੰਦਰ ਸਿਮਰੇ। ਜੇ ਅੰਤ ਕਾਲ ਕੋਠੀਆਂ ਵਿੱਚ, ਮੰਦਰਾਂ ਵਿੱਚ, ਘਰਾਂ ਵਿੱਚ ਧਿਆਨ ਰਹਿ ਗਿਆ ਤੇ ਮਨ ਉਧਰ ਨੂੰ ਚਲਾ ਜਾਂਦਾ ਹੈ, ਉਹ ਜੂਨਾਂ ਮਿਲਦੀਆਂ ਨੇ। ਕਿਉਂਕਿ ਪ੍ਰੇਤ ਜੂਨ ਹੁੰਦੀ ਹੈ, ਉਹ ਜਿਹੜੇ ਮਰਜ਼ੀ ਮੰਦਰ ਵਿੱਚ ਆ ਜਾ ਸਕਦਾ ਹੈ। ਪ੍ਰੇਤ ਜੂਨ ਵਲ ਵਲ ਅਉਤਰੇ। ਅੰਤ ਕਾਲ ਜੋ ਇਸਤਰੀ ਸਿਮਰੇ, ਉਧਰ ਨੂੰ ਧਿਆਨ ਚਲੇ ਗਿਆ, ਉਹ ਜੂਨ ਮਿਲ ਜਾਂਦੀ ਹੈ। ਅੰਤ ਕਾਲ ਜੋ ਲੜਕੇ ਸਿਮਰੇ। ਹੁਣ ਜਿੱਧਰ ਨੂੰ ਧਿਆਨ ਹੋਣਾ ਹੈ ਸਾਡਾ, ਤੇ ਜੇ ਧਿਆਨ ਪਰਮੇਸ਼ਰ ਵਿੱਚ, ਤੇ ਪਰਮਾਤਮਾ ਵਿੱਚ ਚਲੇ ਜਾਵਾਂਗੇ, ਅੰਤ ਕਾਲ ਨਰਾਇਣ ਸਿਮਰੇ। ਇਸ ਕਰਕੇ ਇਹ ਧਿਆਨ ਦੀ ਖੇਡ ਹੈ। ਹੁਣ ਆਪਾਂ ਧਿਆਨ ਆਪਣਾ ਕਿੱਥੇ ਹੈ, ਇਹ ਆਪਾਂ ਸਮਝਣ ਦਾ ਯਤਨ ਕਰਨਾ ਹੈ। ਪਰਮੇਸ਼ਰ ਨੂੰ ਜੇ ਮਿਲਣਾ ਤੇ ਧਿਆਨ ਨੂੰ ਇਕਾਗਰ ਕਰਨਾ ਪਏਗਾ, ਕੰਟਰੋਲ ਕਰਨਾ ਪਏਗਾ ਆਪਣੇ ਨੂੰ। ਇਸ ਕਰਕੇ ਫਿਰ ਸਾਨੂੰ ਬਾਣੀ 'ਚ ਦੱਸਦੇ ਨੇ ਵੀ ਜੇ ਤੁਹਾਡਾ ਧਿਆਨ ਇਹਨਾਂ ਵਿਚਾਰਾਂ ਵਿੱਚ ਹੈ, ਇਸ ਨੂੰ ਧਿਆਨ ਨੂੰ ਇੱਥੋਂ ਹਟਾਓ ਤੇ ਕਿੱਥੇ ਧਿਆਨ ਧਰੋ ਆਪਣਾ। ਮਹਾਰਾਜ ਕਹਿੰਦੇ ਨੇ, Gian ਧਰੋ ਤਿਹ ਕੋ ਮਨ ਮੈਂ, ਜੇ ਕੋ ਅਮਿਤੋਜ ਛਬੇ ਜਗ ਛਾਇਓ। ਕਿ ਤੁਸੀਂ ਉਹਦਾ ਧਿਆਨ ਧਰੋ ਜੋ ਨਿਰੰਕਾਰ ਹੈ, ਪਰਮਾਤਮਾ ਹੈ, ਪ੍ਰਕਾਸ਼ ਹੈ, ਉਹਨੂੰ ਦੇਖੋ ਤੁਸੀਂ। ਤੇ ਉਹਨੂੰ ਕਿਵੇਂ ਦੇਖਣਾ ਹੈ ਆਪਾਂ? ਚੰਦ ਸੂਰਜ ਨੂੰ ਸਮ ਕਰਦਿਆਂ ਹੋਇਆਂ, ਦ੍ਰਿਸ਼ਟੀ ਨੂੰ ਥੋੜਾ ਉਰਧ ਵਿੱਚ ਰੱਖਦਿਆਂ ਹੋਇਆਂ ਜਦੋਂ ਦੇਖਦੇ ਹਾਂ ਤੇ ਸਾਨੂੰ ਜੋਤ ਨਜ਼ਰ ਆਉਂਦੀ ਹੈ। ਸੋ ਆਓ ਸਾਰੇ ਧਿਆਨ ਨੂੰ ਇਕਾਗਰ ਕਰਨਾ ਹੈ, ਥੋੜਾ ਸਿਮਰਨ ਕਰਦੇ ਹਾਂ, ਫਿਰ ਆਪਾਂ ਦੇਖਣ ਦਾ ਯਤਨ ਕਰਾਂਗੇ ਕਿਸ ਤਰ੍ਹਾਂ ਦੇਖ ਸਕਦੇ ਹਾਂ। ਕਿਉਂਕਿ ਜੇ ਧਿਆਨ ਸਾਡਾ ਦੂਰ ਹੈ, ਇਕਾਗਰ ਨਹੀਂ ਹੋਏਗਾ। ਪਹਿਲਾਂ ਸਿਮਰਨ ਕਰਕੇ ਇਕਾਗਰ ਕਰਾਂਗੇ, ਫਿਰ ਆਪਾਂ ਦੇਖਦੇ ਹਾਂ। ਵਾਹਿਗੁਰੂ।